ਰਾਤ ਦਾ ਹਨੇਰਾ, ਪਿੱਛੇ ਮੁਗਲ ਫੌਜ ਤੇ ਅੱਗੇ ਤੂਫਾਨੀ SarsaNadi। ਜਦੋਂ ਸਾਰੇ ਸਿੰਘ SarsaNadi ਦੇ ਵਿੱਚ ਉਤਰੇ ਤਾਂ ਲੰਗਰ, ਅਸਤਰ, ਸ਼ਸਤਰ ਸਭ ਕੁਝ ਪਾਣੀ ਦੇ ਵਿੱਚ ਵਹਿ ਗਿਆ, ਕਿਸੇ ਕੋਲ ਕੁਝ ਨਾ ਰਿਹਾ। ਤੇ ਪਾਣੀ ਜਦੋਂ ਗੁਰੂ ਸਾਹਿਬ ਜੀ ਦੇ ਸਰੀਰ ਤੱਕ ਆਇਆ ਤਾਂ ਗੁਰੂ ਸਾਹਿਬ ਜੀ ਨੇ ਆਪਣੇ ਕਮਰ ਕੱਸੇ ਨੂੰ ਬੜੀ ਮਜ਼ਬੂਤੀ ਦੇ ਨਾਲ ਫੜਿਆ, ਕਿਉਂਕਿ ਉਸ ਦੇ ਵਿੱਚ ਬੇਦਾਵਾ ਸੀ, ਉਹ ਕਾਗਜ਼ ਜੋ ਕੁਝ ਸਿੰਘ ਡਰ ਕੇ ਦੇ ਗਏ ਸਨ। ਗੁਰੂ ਸਾਹਿਬ ਜੀ ਜਾਣਦੇ ਸਨ ਕਿ ਉਹ ਡਰ ਕੇ ਗਏ ਨੇ, ਗੱਦਾਰੀ ਕਰਕੇ ਨਹੀਂ। ਇਸ ਲਈ ਗੁਰੂ ਸਾਹਿਬ ਜੀ ਨੂੰ ਪੂਰਾ ਭਰੋਸਾ ਸੀ ਕਿ ਉਹ ਵਾਪਸ ਜ਼ਰੂਰ ਆਉਣਗੇ ਤੇ ਇਹ ਬੇਦਾਵਾ ਫਾੜਿਆ ਜਾਣਾ ਹੈ। ਸਮਾਂ ਬੀਤਿਆ, ਖਿਦਰਾਣੇ ਦੀ ਲੜਾਈ ਦੇ ਵਿੱਚ ਉਹ ਸਾਰੇ ਸਿੰਘ ਵਾਪਸ ਆਏ ਤੇ ਬੜੀ ਬਹਾਦਰੀ ਦੇ ਨਾਲ ਲੜੇ। ਅੰਤ ਜਦੋਂ ਗੁਰੂ ਸਾਹਿਬ ਜੀ ਦੀ ਨਿਗਾਹ ਜ਼ਖਮੀ Bhai Mahan Singh ਤੇ ਪਈ ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਆਪਣੀ ਗੋਦ ਵਿੱਚ ਲਿਆ ਤੇ ਕਿਹਾ ਕਿ ਭਾਈ ਸਾਹਿਬ ਜੀ, ਆਪ ਦੀ ਆਖਰੀ ਇੱਛਾ ਕੀ ਹੈ? ਤਾਂ Bhai Mahan Singh ਜੀ ਦੋਵੇਂ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਮਹਾਰਾਜ, ਤੁਸੀਂ ਉਹ ਬੇਦਾਵਾ ਫਾੜ ਦਿਓ ਜਿਸ ਦੇ ਵਿੱਚ ਲਿਖਿਆ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੰਘ ਨਹੀਂ। ਗੁਰੂ ਸਾਹਿਬ ਜੀ ਉਹਨਾਂ ਦੇ ਸਾਹਮਣੇ ਹੀ ਉਹ ਬੇਦਾਵਾ ਫਾੜ ਦਿੰਦੇ ਹਨ ਤੇ ਕਹਿੰਦੇ ਹਨ ਕਿ ਅੱਜ ਤੋਂ ਤੁਸੀਂ ਤੇ ਤੁਹਾਡੇ ਨਾਲ ਦੇ ਸਾਰੇ ਸਿੰਘ Mukte ਨੇ। ਇਸ ਤੋਂ ਬਾਅਦ Bhai Mahan Singh ਜੀ ਗੁਰੂ ਸਾਹਿਬ ਜੀ ਗੋਦ ਵਿੱਚ ਹੀ ਸ਼ਾਂਤ ਹੋ ਜਾਂਦੇ ਹਨ। SarsaNadi ਸਭ ਕੁਝ ਬਹਾ ਸਕੀ, ਪਰ ਗੁਰੂ ਸਾਹਿਬ ਜੀ ਦਾ ਪਿਆਰ ਤੇ ਭਰੋਸਾ ਨਹੀਂ।